NRI ਨੂੰ ਘਰ 'ਚ ਵੜ ਕੇ ਮਾਰੀਆਂ ਗੋਲੀਆਂ। ਹੱਥ ਜੋੜਦੇ ਰਹੇ ਮਾਂ ਤੇ ਬੱਚੇ, ਫਿਰ ਵੀ ਦਾਗ ਦਿੱਤੀਆਂ NRI ਤੇ ਗੋਲੀਆਂ। ਜ਼ਖਮੀ NRI ਦਾ ਹਸਪਤਾਲ 'ਚ ਚੱਲ ਰਿਹਾ ਇਲਾਜ। ਗੌਰ ਨਾਲ ਦੇਖ ਲਓ ਇਹ ਚਿਹਰੇ, ਇਹ ਸ਼ੂਟਰ ਨੇ ਜਿਨ੍ਹਾਂ ਨੇ ਘਰ ਦੇ ਅੰਦਰ ਵੜ ਕੇ ਸ਼ਰੇਆਮ NRI ਤੇ ਗੋਲੀਆਂ ਦਾਗ ਦਿੱਤੀ। CCTV 'ਚ ਪੂਰੀ ਵਾਰਦਾਤ ਕੈਦ ਹੋ ਗਈ ਹੈ। ਪੰਜਾਬ ਦਾ ਅੰਮ੍ਰਿਤਸਰ ਤੜਕਸਾਰ ਗੋਲੀਆਂ ਦੀ ਗੂੰਜ ਨਾਲ ਦਹਿਲ ਉੱਠਿਆ, ਜਿੱਥੇ ਘਰ 'ਚ NRI ਪਰਿਵਾਰ ਅਜੇ ਉੱਠਿਆ ਹੀ ਸੀ ਕਿ ਉਹਨਾਂ ਦੇ ਦਰਵਾਜ਼ੇ ਤੇ ਸ਼ੂਟਰਾਂ ਨੇ ਦਸਤਕ ਦੇ ਦਿੱਤੀ। ਕਿੱਥੋਂ ਇਹ ਪੂਰੀ ਕਹਾਣੀ ਸ਼ੁਰੂ ਹੁੰਦੀ ਹੈ, ਪਹਿਲਾਂ ਤੁਹਾਨੂੰ ਪਿੱਛੇ ਲੈ ਚੱਲਦੇ ਹਾਂ। ਇਹ ਸ਼ੂਟਰ ਇਲਾਕੇ ਦੇ ਵਿੱਚ ਆਉਂਦੇ ਨੇ, ਪੁੱਛਦੇ ਨੇ NRI Sukhchain Singh ਕਿੱਥੇ ਰਹਿੰਦਾ ਹੈ, NRI ਦਾ ਘਰ ਕਿੱਥੇ ਹੈ। ਘਰ ਦਾ ਪਤਾ ਮਿਲਣ ਤੋਂ ਬਾਅਦ ਸਿੱਧਾ ਉਸ ਘਰ ਪਹੁੰਚ ਜਾਂਦੇ ਨੇ ਤੇ ਜਿਮ ਜਾਣ ਦੀ ਤਿਆਰੀ ਕਰ ਰਹੇ NRI ਨੂੰ ਘਰ ਦੇ ਅੰਦਰ ਦਾਖਲ ਹੋ ਕੇ ਗੋਲੀਆਂ ਮਾਰ ਦਿੰਦੇ ਨੇ। ਤਾਂ ਇਹੀ ਉਹ CCTV ਹੈ, ਇਹੀ ਉਹ ਚਿਹਰੇ ਨੇ, ਇਹ ਸ਼ੂਟਰ ਨੇ। ਮਾਂ ਤੇ ਬੱਚੇ ਰਹਿਮ ਦੀ ਭੀਖ ਮੰਗਦੇ ਰਹੇ, ਪਰ ਸ਼ੂਟਰਾਂ ਨੇ NRI ਤੇ ਤਾੜ-ਤਾੜ ਗੋਲੀਆਂ ਦਾਗ ਦਿੱਤੀਆਂ ਤੇ ਫਰਾਰ ਹੋ ਗਏ। ਇਸ ਹਮਲੇ 'ਚ NRI ਜ਼ਖਮੀ ਹੋ ਗਿਆ, ਜਿਸ ਦੀ ਹਾਲਤ ਸੀਰੀਅਸ ਹੈ। ਫਿਲਹਾਲ ਜ਼ਖਮੀ NRI ਦਾ ਹਸਪਤਾਲ ਦੇ ਵਿੱਚ ਇਲਾਜ ਚੱਲ ਰਿਹਾ ਹੈ। ਤਾਂ NRI Sukhchain Singh ਦੀ ਪਤਨੀ ਦੇ ਮੁਤਾਬਕ ਜਿਸ ਸਮੇਂ ਇਹ ਘਟਨਾ ਹੋਈ, ਉਸ ਸਮੇਂ ਘਰ ਦੇ ਵਿੱਚ ਦੋ ਬੱਚੇ, ਇੱਕ ਬਜ਼ੁਰਗ ਮਾਂ ਸਮੇਤ ਪੰਜ ਲੋਕ ਮੌਜੂਦ ਸਨ। ਛੋਟੇ ਬੱਚੇ ਆਪਣੇ ਪਿਤਾ ਨੂੰ ਛੁਡਾਉਣ ਲਈ ਹੱਥ ਜੋੜਦੇ ਰਹੇ, ਗੁਹਾਰ ਲਗਾਉਂਦੇ ਰਹੇ, ਪਰ ਇਹਨਾਂ ਸ਼ੂਟਰਾਂ ਨੇ ਜਾਨੋਂ ਮਾਰਨ ਦੀ ਮਨਸ਼ਾ ਦੇ ਨਾਲ ਤਿੰਨ ਗੋਲੀਆਂ NRI ਦੇ ਦਾਗ ਦਿੱਤੀਆਂ। ਤਿੰਨ ਗੋਲੀਆਂ ਲੱਗਣ ਤੋਂ ਬਾਅਦ ਜਦੋਂ ਹਥਿਆਰ ਫਸ ਗਿਆ ਤਾਂ ਆਰੋਪੀ ਘਰੋਂ ਭੱਜ ਨਿਕਲੇ।
ਕੁਝ ਵੀ ਨਹੀਂ, ਸਿੱਧਾ ਆ ਕੇ ਕਹਿੰਦੇ ਫੋਨ ਰੱਖ ਦਿਓ, ਇੱਕ ਰੂਮ 'ਚ ਆ ਜਾਓ, ਤੇ ਉਹ ਨਹੀਂ ਗਏ, ਅੱਗੋਂ ਬਹਿਸਣ ਲੱਗ ਗਏ ਤੇ ਉਹਨਾਂ ਨੇ ਫਾਇਰਿੰਗ ਸ਼ੁਰੂ ਕਰ ਦਿੱਤੀ। ਕੁਝ ਵੀ ਨਹੀਂ ਕਿਹਾ।
ਤਾਂ ਕੀ ਕੋਈ ਗੱਡੀ ਦਾ ਲੈਣ ਦੇਣ ਸੀਗਾ?
ਕੁਝ ਵੀ ਨਹੀਂ, ਗੱਡੀ ਦਾ ਤੇ ਕੋਈ ਵੀ ਨਹੀਂ, ਬਸ ਗੱਡੀ ਦਾ ਤਾਂ ਉਹਨਾਂ ਬਹਾਨਾ ਬਣਾਉਂਦੇ ਸੀ। ਜੇ ਗੱਡੀ ਦਾ ਹੁੰਦਾ, ਗੱਡੀ ਬਾਹਰੋਂ ਲੈ ਕੇ ਜਾਂਦੀ, ਚਾਬੀ ਇਹਨਾਂ ਦੇ ਕੋਲ ਸੀ, ਜਿਮ ਤੇ ਇਹ ਚੱਲੇ ਸੀ, ਅੰਦਰ ਲੈ ਕੇ ਆਉਣ ਦਾ ਮਤਲਬ ਹੀ ਨਹੀਂ ਸੀ ਬੰਦਾ, ਗੱਡੀ ਲੈ ਜਾਂਦੇ। ਉਹ ਆਏ ਫਾਇਰਿੰਗ ਕਰਨ ਵਾਸਤੇ, ਫਾਇਰਿੰਗ ਕੀਤੀ ਤੇ ਚਲੇ ਗਏ ਉਸੇ ਟਾਈਮ ਹੀ, ਕੋਈ ਗੱਲ ਕੀਤੀ ਨਹੀਂ ਉਹਨਾਂ ਨੇ ਇਸ ਤੋਂ ਬਾਅਦ।
ਤਾਂ ਪਰਿਵਾਰ ਦਾ ਇਹ ਵੀ ਕਹਿਣਾ ਹੈ ਕਿ ਸੁਖਚੈਨ ਦਾ ਆਪਣੀ ਪਹਿਲੀ ਪਤਨੀ ਦੇ ਪਰਿਵਾਰ ਦੇ ਨਾਲ ਵਿਵਾਦ ਚੱਲ ਰਿਹਾ ਸੀ। ਉਸ ਦੀ ਪਹਿਲੀ ਪਤਨੀ ਨੇ 2022 ਦੇ ਵਿੱਚ ਆਤਮ ਹੱਤਿਆ ਕਰ ਲਈ ਸੀ। ਇਸ ਤੋਂ ਬਾਅਦ ਮ੍ਰਿਤਕ ਪਤਨੀ ਦੇ ਪੇਕੇ ਧਿਰ ਵੱਲੋਂ FIR ਵੀ ਦਰਜ ਕਰਵਾਈ ਗਈ ਸੀ, ਜਿਸ ਦੇ ਵਿੱਚ ਪੁਲਿਸ ਜਾਂਚ ਦੇ ਵਿੱਚ ਸੁਖਚੈਨ ਨੂੰ ਨਿਰਦੋਸ਼ ਪਾਇਆ ਗਿਆ ਸੀ, ਜਦੋਂ ਕਿ ਸੁਖਚੈਨ ਦੀ ਮਾਂ ਦੇ ਖਿਲਾਫ ਕੋਰਟ ਦੇ ਵਿੱਚ ਚਲਾਨ ਪੇਸ਼ ਕੀਤਾ ਜਾ ਚੁੱਕਿਆ ਹੈ। ਮਾਮਲਾ ਅਜੇ ਵੀ ਕੋਰਟ ਦੇ ਵਿੱਚ ਸੀਗਾ। ਉਸਦੇ ਦੋ ਬੱਚੇ ਨੇ ਜੋ ਸੁਖਚੈਨ ਦੇ ਨਾਲ ਰਹਿ ਰਹੇ ਨੇ। ਉਹਨਾਂ ਨੇ ਦੱਸਿਆ ਕਿ ਕਰੀਬ 5 ਮਹੀਨੇ ਪਹਿਲਾਂ ਉਸ ਨੂੰ ਜਾਨੋਂ ਮਾਰਨ ਦੀ ਧਮਕੀ ਮਿਲੀ ਸੀ। ਸ਼ੱਕ ਜ਼ਾਹਰ ਕੀਤਾ ਜਾ ਰਿਹਾ ਹੈ ਕਿ NRI ਦੀ ਪਹਿਲੀ ਪਤਨੀ ਦੇ ਪਰਿਵਾਰ ਨੇ ਇਹ ਹਮਲਾ ਕਰਵਾਇਆ ਹੋ ਸਕਦਾ ਹੈ।
ਅਜੇ ਉਹ ਗੱਲਬਾਤ ਕਰਨ ਦੇ ਯੋਗ ਨਹੀਂ। ਅਸੀਂ ਉਹਨੂੰ ਜਲਦੀ ਜਿਹੜਾ ਠੀਕ ਹੋਣਗੇ ਫਿਰ ਗੱਲਬਾਤ ਕਰਾਂਗੇ। ਔਰ ਸਾਡੀ ਜਿਹੜੀ FIR ਦਰਜ ਕਰਕੇ ਸਾਡੀ ਇਨਵੈਸਟੀਗੇਸ਼ਨ ਵਾਸਤੇ ਟੀਮ ਜਿਹੜੀ ਅਸੀਂ ਲਾ ਦਿੱਤੀ ਆ। ਸਾਡਾ CA staff, ਸਾਡੇ SHO Maqboolpura, ACP East, ਸਾਰੀਆਂ ਟੀਮਾਂ ਜਿਹੜੀਆਂ ਨੇ ਇਸ ਇਨਵੈਸਟੀਗੇਸ਼ਨ।
ਸਰ, ਗੱਡੀ ਦਾ ਮਾਮਲਾ ਜਾਂ ਹੋਟਲ ਦਾ? ਕਿਹਾ ਯਾਰ ਕਿ ਫਿਰੌਤੀ ਵੀ ਮੰਗੀ ਗਈ ਸੀ ਸੁਖਚੈਨ ਸਿੰਘ ਤੋਂ।
ਨਹੀਂ ਜੀ, ਸਾਡੇ ਇਹੋ ਜਿਹੀ ਕੋਈ ਗੱਲ ਧਿਆਨ 'ਚ ਨਹੀਂ ਆਈ। ਦੇਖੋ, ਨਾ ਸਾਡੇ ਕੋਲ ਕੋਈ ਇਹਨਾਂ ਰਿਪੋਰਟਿੰਗ ਹੈ, ਨਾ ਉਹਨਾਂ ਕੋਲ ਦੱਸਿਆ ਹੀ ਆ ਉਹ, ਕਿਉਂਕਿ ਇਹਦੀ ਜਿਹੜੀ ਪਹਿਲੀ ਵਾਈਫ ਆ, ਉਹ 2022 ਦੇ ਵਿੱਚ ਵਾਈਫ ਨੇ ਸੁਸਾਈਡ ਕਰ ਲਿਆ ਸੀ।
ਜੀ। ਹੂੰ।
ਉਹਦੇ ਵਿੱਚ ਉਹਦੇ ਤੇ ਜਿਹੜਾ ਪਰਿਵਾਰ ਆ, ਉਹਨਾਂ ਨੇ ਇਹਨਾਂ ਦੇ ਉੱਤੇ FIR ਦਰਜ ਕਰਾਈ ਸੀ 2022 'ਚ, ਜਿਹੜੀ ਉਸ FIR ਦੇ ਵਿੱਚ ਜਿਹੜੇ ਦੋ ਇਹ ਸੁਖਚੈਨ ਸਿੰਘ ਦੇ ਦਾ ਭਰਾ ਜਿਹੜਾ ਉਹ ਇਨੋਸੈਂਟ ਹੋ ਗਏ ਸੀ ਤੇ ਇਕੱਲੀ ਵਾਈ ਮਾਤਾ ਜਿਹੜੀ ਆ ਉਹ ਚਲਾਨ ਹੋਈ ਸੀ।
ਹੂੰ।
ਤੇ ਉਹ ਵੀ ਪਰਿਵਾਰ ਜਿਹੜਾ ਐਂਗਲ ਆ, ਉਹ ਪਰਿਵਾਰ ਉਹਨਾਂ ਤੇ ਵੀ ਸ਼ੱਕ ਕਰ ਰਿਹਾ।
ਤੇ ਦੱਸ ਦਈਏ ਕਿ ਸੁਖਚੈਨ ਅਮਰੀਕਾ ਦੇ ਵਿੱਚ ਰਹਿੰਦਾ ਸੀ। ਅਮਰੀਕਾ ਦੇ ਵਿੱਚ ਉਸ ਦਾ ਇੱਕ ਭਰਾ ਹੈ, ਪਰ ਪਤਨੀ ਦੀ ਆਤਮ ਹੱਤਿਆ ਤੋਂ ਬਾਅਦ ਉਹ ਬੱਚਿਆਂ ਦੀ ਦੇਖਭਾਲ ਦੇ ਚਲਦਿਆਂ ਕਰੀਬ 1 ਸਾਲ ਤੋਂ ਭਾਰਤ ਦੇ ਵਿੱਚ ਰਹਿ ਰਿਹਾ ਸੀ। ਤਾਂ ਇਸੇ ਵਿਚਾਲੇ ਕੰਮ ਦੇ ਸਿਲਸਿਲੇ ਦੇ ਵਿੱਚ ਕਈ ਵਾਰ ਅਮਰੀਕਾ ਗਿਆ। ਤਾਂ ਕਰੀਬ 1 ਮਹੀਨੇ ਪਹਿਲਾਂ ਉਸ ਦੀ ਪਤਨੀ ਦਾ ਐਕਸੀਡੈਂਟ ਹੋਇਆ ਸੀ, ਜਿਸ ਦੇ ਬਾਅਦ ਸੁਖਚੈਨ 1 ਮਹੀਨੇ ਤੋਂ ਅੰਮ੍ਰਿਤਸਰ ਦੇ ਦਬੁਰਜੀ 'ਚ ਹੀ ਰੁਕਿਆ ਹੋਇਆ ਸੀ। ਤਾਂ ਉਸ ਤੇ ਅੱਜ ਹਮਲਾ ਹੋ ਜਾਂਦਾ ਹੈ। ਤੜਕਸਾਰ ਹੋਈ ਇਸ ਵੱਡੀ ਵਾਰਦਾਤ ਤੋਂ ਬਾਅਦ ਪੂਰਾ ਪੰਜਾਬ ਦਹਿਲ ਗਿਆ। ਪੰਜਾਬ ਦੇ DGP ਨੇ ਵੀ ਇਸ ਮਾਮਲੇ ਦਾ ਨੋਟਿਸ ਲਿਆ ਹੈ ਤੇ ਜਲਦ ਆਰੋਪੀਆਂ ਨੂੰ ਗ੍ਰਿਫਤਾਰ ਕਰਨ ਦੇ ਨਿਰਦੇਸ਼ ਦੇ ਦਿੱਤੇ ਨੇ। ਤਾਂ ਟੀਮਾਂ ਜੁਟੀਆਂ ਹੋਈਆਂ ਨੇ, ਸ਼ੂਟਰਾਂ ਨੂੰ ਫੜਨ ਦੇ ਲਈ ਲੱਗੀਆਂ ਹੋਈਆਂ ਨੇ। ਤਾਂ ਫਿਲਹਾਲ ਪੁਲਿਸ ਵੀ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ, ਹਰ ਐਂਗਲ ਤੋਂ ਜਾਂਚ ਕੀਤੀ ਜਾ ਰਹੀ ਹੈ। ਤਾਂ ਪੁਲਿਸ ਦੀ ਜਾਂਚ ਤੋਂ ਬਾਅਦ ਹੀ ਅਸਲ ਸੱਚ ਸਾਹਮਣੇ ਆਵੇਗਾ ਕਿ ਇਹਨਾਂ ਸ਼ੂਟਰਾਂ ਦਾ ਆਖਰ ਮਕਸਦ ਕੀ ਸੀ, ਉਸ ਤੋਂ ਪਰਦਾ ਉੱਠੇਗਾ।